ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਚੇਅਰਮੈਨ ਨਵਜੋਤ ਸਿੰਘ ਜਰਗ ਵੱਲੋਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਿਆਲੀ ਵਿਖੇ ਬੁਨਿਆਦੀ ਢਾਂਚਾ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੂੰ ਇਨਾਮਾਂ ਦੀ ਵੰਡ ਵੀ ਕੀਤੀ। ਪਿੰਡ ਦੀ ਪੰਚਾਇਤ ਵੱਲੋਂ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ। ਦੇਖੋ ਇਸ ਪ੍ਰੋਗਰਾਮ ਦੀਆਂ ਕੁਝ ਖਾਸ ਝਲਕੀਆਂ।
ਅੱਜ ਪੰਜਾਬ ਦੀ ਸਰਕਾਰ ਆ ਜਿਹੜਾ ਉਹਨਾਂ ਨੇ, ਜਦੋਂ ਅਸੀਂ ਕੇਜਰੀਵਾਲ ਸਾਹਿਬ ਨੇ ਗਰੰਟੀਆਂ ਦਿੱਤੀਆਂ ਸੀ, ਜਿੱਥੇ ਐਜੂਕੇਸ਼ਨ ਦੀ ਗਰੰਟੀ ਦਿੱਤੀ ਸੀ, ਬਹੁਤ ਵੱਡੇ ਪੱਧਰ ਤੇ ਜਿਹੜਾ ਉਸ ਤੇ ਕੰਮ ਕੀਤੇ ਜਾ ਰਹੇ ਨੇ, ਜਿਹਦੇ ਤਹਿਤ 12,700 ਦੇ ਕਰੀਬ ਕੱਚੇ ਅਧਿਆਪਕਾਂ ਨੂੰ ਪੱਕਾ ਕੀਤਾ ਜਾ ਚੁੱਕਿਆ, 20,000 ਨਵੇਂ ਅਧਿਆਪਕ ਰੱਖੇ ਗਏ ਨੇ। ਔਰ ਜਿੰਨੀਆਂ ਵੀ ਪੰਜਾਬ ਦੀਆਂ ਸਰਕਾਰੀ ਸਕੂਲ ਨੇ 20,000 ਦੇ ਕਰੀਬ, ਉਹਨਾਂ ਦੀਆਂ ਬਾਊਂਡਰੀ ਵਾਲਸ ਕੰਪਲੀਟ ਹੋ ਚੁੱਕੀਆਂ ਨੇ। ਜਿਹੜੀਆਂ ਪਿਛਲੀਆਂ ਸਰਕਾਰਾਂ, ਭਾਵੇਂ ਉਹ ਕਾਂਗਰਸ ਦੀ ਸਰਕਾਰ ਰਹੀ, ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ, ਜਿਹੜਾ ਅੱਜ ਪਿੱਛੇ ਇਹ ਕਹਿ ਰਹੇ ਨੇ ਵੀ ਵਾਸ਼ਰੂਮਾਂ ਦੇ ਉਦਘਾਟਨ ਕਰਦੇ ਨੇ, ਪਰ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਉਹ ਵਾਸ਼ਰੂਮ ਤੱਕ ਨਹੀਂ ਬਣਾ ਸਕੇ। ਜਿਹੜਾ ਬੇਸਿਕ ਜ਼ਰੂਰਤ ਆ ਉਹ ਨਹੀਂ ਬਣਾ ਸਕੇ, ਤਾਂ ਅਸੀਂ ਜੇ ਬਣਾਉਂਦੀ ਆ ਸਰਕਾਰ ਤਾਂ ਉਹ ਚੰਗਾ ਕੰਮ ਕਰ ਰਹੀ ਹੈ। ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਗਾਰਡ ਤਾਇਨਾਤ ਕੀਤੇ ਗਏ ਨੇ, 9000 ਦੇ ਕਰੀਬ ਜਿਹੜੇ ਕਲਾਸ 4 ਦੀ ਜਿਹੜੀ ਭਰਤੀ ਕਰੀ ਗਈ ਹੈ, ਚੌਂਕੀਦਾਰਾਂ ਦੀ ਭਰਤੀ ਕਰੀ ਗਈ ਹੈ ਜਾਂ ਬੇਲਦਾਰ ਨੇ ਉਹਦੇ 'ਚ, ਤੇ ਉਹ ਸਾਰਾ ਕਾਫੀ ਵੱਡੀ ਪੱਧਰ ਤੇ ਜਿਹੜਾ ਐਜੂਕੇਸ਼ਨ ਦੇ ਵਿੱਚ ਕੰਮ ਕੀਤਾ ਜਾ ਰਿਹਾ। ਇਸ ਤੋਂ ਵੀ ਤੇਜ਼ੀ ਨਾਲ ਟੀਮ ਐਜੂਕੇਸ਼ਨ ਦੇ ਵੱਲੋਂ ਜਿਹੜਾ ਅੱਗੇ ਵਧਾਇਆ ਜਾਏਗਾ, ਤੇ ਤਾਂ ਕਿ ਦਿੱਲੀ ਦੀ ਤਰ੍ਹਾਂ, ਜਿਵੇਂ ਦਿੱਲੀ ਪੂਰੀ ਦੁਨੀਆ ਦੇ ਵਿੱਚ ਮਾਨਯੋਗ ਮਨੀਸ਼ ਸਿਸੋਦੀਆ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਐਜੂਕੇਸ਼ਨ ਮਾਡਲ ਦੇ ਰੂਪ ਦੇ ਵਿੱਚ ਚਰਚਾ 'ਚ ਆਈ ਆ, ਤਾਂ ਪੰਜਾਬ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਕਾਰੀ ਸਕੂਲਾਂ ਦਾ ਮਿਆਰ ਆ ਉਹ ਪ੍ਰਾਈਵੇਟ ਨਾਲੋਂ ਵੀ ਵੱਧ ਉੱਚਾ ਕੀਤਾ ਜਾਊਗਾ।
ਦੇਖੋ ਜੀ, ਪਹਿਲਾਂ ਤਾਂ ਅਸੀਂ ਅੱਜ ਸਾਡੇ ਚੇਅਰਮੈਨ ਸਾਹਿਬ ਨੇ ਨਵਜੋਤ ਸਿੰਘ ਜੀ, ਉਹਨਾਂ ਦੇ ਇੱਥੇ ਪਹੁੰਚਣ ਤੇ ਤੇ ਉਹਦੇ ਸਾਰੀ ਟੀਮ ਦੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਔਰ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਜੋ ਕੈਬਨਿਟ ਮੰਤਰੀ ਨੇ, ਉਹਨਾਂ ਦੀ ਬਦੌਲਤ ਸਾਡੇ ਸਕੂਲ ਦੇ ਵਿੱਚ ਪੌਣਾ ਕਰੋੜ ਰੁਪਈਆ, 75 ਲੱਖ ਰੁਪਈਆ ਲਗਭਗ ਸਾਡੇ ਕਮਰਿਆਂ ਨੂੰ ਲੱਗਿਆ। ਇਹ ਸਿੱਖਿਆ ਕ੍ਰਾਂਤੀ ਦੀ ਜਿਹੜਾ ਅਭਿਆਨ ਚਲਾਇਆ ਵਾ ਹਰਜੋਤ ਬੈਂਸ ਨੇ, ਉਹਦਾ ਇੱਕ ਬਹੁਤ ਵੱਡਾ ਉਪਰਾਲਾ ਵਾ ਤੇ ਇਹਦੇ ਨਾਲ ਬੱਚਿਆਂ ਨੂੰ ਵੀ ਉਤਸ਼ਾਹ ਮਿਲਦਾ ਤੇ ਸਟਾਫ ਨੂੰ ਵੀ ਉਤਸ਼ਾਹ ਮਿਲਦਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਦਾ ਤੇ ਹਰਦੀਪ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਤੇ ਗ੍ਰਾਂਟਾਂ ਦਵਾ ਕੇ ਸਕੂਲ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਜ਼ਿਆਦਾ ਜਿਹੜੇ ਆ ਉਪਰਾਲੇ ਸਰਕਾਰ ਵੱਲੋਂ ਸਕੂਲ ਦੀ ਡਿਵੈਲਪਮੈਂਟ ਲਈ ਕੀਤਾ ਜਾ ਰਿਹਾ ਹੈ। ਮੈਂ ਤਕਰੀਬਨ ਅਸੀਂ 2 ਸਾਲ ਤੋਂ ਮਤਲਬ ਇੰਨੀ ਜ਼ਿਆਦਾ ਸਾਡੀ ਡਿਵੈਲਪਮੈਂਟ ਹੋ ਰਹੀ ਹੈ ਸਕੂਲ ਦੇ ਵਿੱਚ, ਇੰਨਾ ਇਨਫਰਾਸਟ੍ਰਕਚਰ, ਔਰ ਚਾਹੇ ਇਹ ਬਾਊਂਡਰੀ ਵਾਲ ਹੈ, ਚਾਹੇ ਬੈਂਚਸ ਹੈ, ਚਾਹੇ ਸਕੂਲ ਦੇ ਵਿੱਚ ਮਾਡਰਨ ਕਲਾਸਰੂਮਸ ਹੈ, ਵਾਸ਼ਰੂਮਸ, ਪੀਣ ਦਾ ਪਾਣੀ, ਬੱਚਿਆਂ ਦੀ ਓਵਰਆਲ ਡਿਵੈਲਪਮੈਂਟ, ਬੱਚਿਆਂ ਲਈ ਇੰਨੇ ਅੱਛੇ ਅੱਛੇ ਉਪਰਾਲੇ ਕੀਤੇ ਜਾ ਰਹੇ ਆ ਵੀ ਓਵਰਆਲ ਉਹਨਾਂ ਦੇ, ਮੇਰੀ ਇੱਕ ਬੱਚੀ 90% ਤੋਂ ਉੱਪਰ ਮਾਰਕਸ ਜਿਹੜੇ ਲੈ ਕੇ ਆਈ ਹੈ, ਉਹਨੂੰ ਸਪੈਸ਼ਲੀ ਜੈਪੁਰ ਭੇਜਿਆ ਗਿਆ ਹੈ। ਇਹ ਬਹੁਤ ਵੱਡੀ ਇਨਕਰੇਜਮੈਂਟ ਹੈ ਵੀ ਬੱਚਾ ਉੱਥੇ ਜਾ ਕੇ ਇੰਨਾ ਆਪਣੇ ਆਪ 'ਤੇ ਮਾਣ ਮਹਿਸੂਸ ਕਰ ਰਿਹਾ ਸੀ। ਔਰ ਇਸ ਦੇ ਨਾਲ ਨਾਲ ਜਿਹੜੇ ਵੀ ਹੁਣ ਸਾਡੇ ਟੀਚਰਸ ਇੱਥੋਂ ਚਲੇ ਗਏ ਹੈ ਜਾਂ ਕੋਈ ਪੁਰਾਣਾ ਸਟਾਫ ਆਉਂਦਾ ਤੇ ਉਹ ਕਹਿੰਦੇ ਆ ਸਕੂਲਾਂ ਦੀ ਨੁਹਾਰ ਬਦਲੀ ਹੋਈ ਹੈ। ਤੇ ਤਕਰੀਬਨ ਸਾਡੇ ਕੋਲ ਜੀ 78 ਲੱਖ ਦੀ ਗ੍ਰਾਂਟ ਹੁਣ ਤੱਕ ਆ ਚੁੱਕੀ ਹੈ ਤੇ 95 ਲੱਖ ਦੀ ਮਨਜ਼ੂਰ ਹੋ ਗਈ ਹੈ, ਉਹ ਆਣੀ ਹੈ ਮਤਲਬ ਸਾਡੇ ਕੋਲ।
ਕਿੰਨੀ ਗ੍ਰਾਂਟ ਆ ਚੁੱਕੀ ਹੈ ਹੁਣ ਤੱਕ? ਗੱਲ ਕਰੀਏ ਕਿ ਸਫੀਸ਼ੀਐਂਟ ਸਟਾਫ ਹੈ ਜੀ?
ਹਾਂਜੀ, ਸਫੀਸ਼ੀਐਂਟ ਸਟਾਫ ਹੈਗਾ। ਬਹੁਤ ਜਿਸ ਤਰ੍ਹਾਂ ਸਾਡੀ ਐਨਰੋਲਮੈਂਟ ਵੱਧ ਰਹੀ ਹੈ, ਉਸੇ ਅਕੋਰਡਿੰਗ ਸਾਡੇ ਕੋਲ ਟੀਚਰਸ ਵੀ ਜਿਹੜੇ ਹੈ ਉਹ ਭੇਜੇ ਜਾ ਰਹੇ ਹੈ।
ਵੋਕੇਸ਼ਨਲ ਟ੍ਰੇਨਿੰਗ ਵਗੈਰਾ ਕੋਰਸ ਵੀ ਰਨ?
ਬਿਲਕੁਲ ਜੀ, ਵੋਕੇਸ਼ਨਲ ਦੇ ਹੁਣ ਦੋ ਕੋਰਸਿਸ ਹੋਰ ਨਵੇਂ ਸਾਨੂੰ ਦਿੱਤੇ ਗਏ ਹੈ, ਕਿਉਂਕਿ ਬੱਚਿਆਂ ਨੂੰ ਤਾਂ ਕਿ ਜਿਹੜੇ ਕਿੱਤਾ ਮੁਖੀ ਕੋਰਸਿਸ ਹੈ, ਬਾਕੀ ਬੱਚੇ ਜਿਹੜੇ ਆ ਆਉਣ ਵਾਲੇ ਟਾਈਮ 'ਚ ਸੈਲਫ ਰਿਲਾਇੰਟ ਹੋਣ। ਮੇਰੇ ਕੋਲ ਮੈਨੇਜਮੈਂਟ ਤੇ ਲੌਜਿਸਟਿਕਸ ਆਇਆ ਹੈ, ਉਹਦੇ ਵਿੱਚ ਵੀ ਬਹੁਤ ਅੱਛੇ ਇਕਵਿਪਮੈਂਟ ਜਿਹੜੇ ਆ ਉਹ ਭੇਜੇ ਗਏ ਹੈ ਤੇ ਬੱਚੇ ਜਿਹੜੇ ਆ ਬਹੁਤ ਜ਼ਿਆਦਾ ਹੌਸਲਾ ਫੀਲ ਕਰਦੇ ਹੈ ਔਰ ਉਹਨਾਂ ਨੂੰ ਇਹ ਕੌਨਫੀਡੈਂਸ ਹੈ ਕਿ ਹੁਣ ਅਸੀਂ ਅੱਗੇ ਜਾ ਕੇ ਕੁਝ ਅੱਛਾ ਵਧੀਆ ਜਿਹੜਾ ਹੈ ਕਰਕੇ ਦਿਖਾਵਾਂਗੇ ਜ਼ਿੰਦਗੀ ਦੇ ਵਿੱਚ।
ਇਸ ਵਾਰ ਜਿਹੜੇ ਨਤੀਜੇ ਆਏ ਜੀ, ਕਿਸ ਤਰ੍ਹਾਂ ਦੇ ਰਹੇ?
ਬਹੁਤ ਅੱਛੇ ਸਾਡੇ ਨਤੀਜੇ ਜਿਹੜੇ ਆ ਬਹੁਤ ਅੱਛੇ ਰਹੇ ਹੈ। ਮੈਰਿਟ ਦੀ ਸਾਨੂੰ ਉਮੀਦ ਸੀ, ਇੱਕ ਦੋ ਨੰਬਰ ਤੋਂ ਰਹਿ ਗਿਆ ਬੱਚਾ, ਲੇਕਿਨ ਫਿਰ ਵੀ ਬੱਚੇ ਦੇ ਜਿਹੜੇ ਹੈ 96 ਪੁਆਇੰਟ ਤੇ ਸਾਇੰਸ ਵਿੰਗ ਦੇ ਵਿੱਚ ਵੀ ਸਾਡੇ ਬੱਚਿਆਂ ਦੇ 95% ਹਾਈਐਸਟ ਮਾਰਕਸ ਜਿਹੜੇ ਹੈ ਉਹ ਗਏ ਹੈ। ਇਸ ਤਰ੍ਹਾਂ ਹੀ ਅਬਵ 90 ਇਸ ਤਰ੍ਹਾਂ ਹੀ ਆਰਟਸ ਵਿੰਗ ਦੇ ਵਿੱਚ ਵੀ ਔਰ ਵੋਕੇਸ਼ਨਲ ਵਿੰਗ ਦੇ ਵਿੱਚ ਵੀ ਬਹੁਤ ਬਾਕਮਾਲ ਜਿਹੜੇ ਹੈ ਨਤੀਜੇ ਸਾਡੇ ਕੋਲ ਰਹੇ ਹੈ। Thank you ਜੀ।